Welcome to Khanna news live. Punjab ਸਰਕਾਰ ਵੱਲੋਂ ਸੂਬੇ ਦੇ ਪਿੰਡਾਂ ਨੂੰ ਵੀ ਸ਼ਹਿਰਾਂ ਵਰਗੀਆਂ ਸਹੂਲਤਾਂ ਨਾਲ ਲੈਸ ਕਰਨ ਦੇ ਯਤਨਾਂ ਤਹਿਤ ਸ਼ੁੱਕਰਵਾਰ ਨੂੰ ਪੰਜਾਬ ਦੇ ਪੇਂਡੂ ਵਿਕਾਸ ਤੇ ਪੰਚਾਇਤ, ਸੈਰ ਸਪਾਟਾ ਤੇ ਸੱਭਿਆਚਾਰਕ ਮਾਮਲੇ, ਕਿਰਤ ਅਤੇ ਪ੍ਰਾਹੁਣਾਚਾਰੀ ਮੰਤਰੀ ਸ਼੍ਰੀ ਤਰਨਪ੍ਰੀਤ ਸਿੰਘ ਸੋਂਦ ਨੇ ਹਲਕਾ ਖੰਨਾ ਦੇ ਕਈ ਪਿੰਡਾਂ ਨੂੰ ਜੋੜਨ ਵਾਲੀਆਂ ਸੜਕਾਂ ਦੀ ਮੁਰੰਮਤ ਅਤੇ ਉਸਾਰੀ ਦੇ ਕੰਮਾਂ ਦੀ ਸ਼ੁਰੂਆਤ ਕਰਵਾਈ। ਇਸ ਮੌਕੇ ਉਹਨਾਂ ਦੇ ਨਾਲ ਮਾਰਕੀਟ ਕਮੇਟੀ ਖੰਨਾ ਦੇ ਚੇਅਰਮੈਨ ਜਗਤਾਰ ਸਿੰਘ ਗਿੱਲ ਰਤਨਹੇੜੀ ਵੀ ਮੌਜੂਦ ਸਨ। ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੋਂਦ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਵਿਧਾਨ ਸਭਾ ਹਲਕਾ ਖੰਨਾ ਵਿਖੇ ਦੋ ਪੁਆਇੰਟ ਉਣਹੱਤਰ ਕਰੋੜ ਰੁਪਏ ਦੀ ਲਾਗਤ ਅਤੇ ਕੁੱਲ ਲੰਬਾਈ ਵੀਹ ਪੁਆਇੰਟ ਛਿਆਹਠ ਕਿਲੋਮੀਟਰ ਨਾਲ ਤਿਆਰ ਹੋਣ ਵਾਲੀਆਂ ਪੇਂਡੂ ਲਿੰਕ ਸੜਕਾਂ ਦੇ ਮੁਰੰਮਤ ਅਤੇ ਉਸਾਰੀ ਦੇ ਕੰਮਾਂ ਦੀ ਸ਼ੁਰੂਆਤ ਕੀਤੀ ਗਈ। ਇਸ ਮੌਕੇ ਤਰਨਪ੍ਰੀਤ ਸਿੰਘ ਸੋਂਦ ਨੇ ਕਿਹਾ ਕਿ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਿੱਚ ਸੂਬੇ ਦੇ ਪਿੰਡਾਂ ਨੂੰ ਜੋੜਨ ਵਾਲੀਆਂ ਲਿੰਕ ਸੜਕਾਂ ਦੀ ਗੁਣਵੱਤਾ ਯਕੀਨੀ ਬਣਾਉਣ ਲਈ ਇੱਕ ਵਿਸ਼ੇਸ਼ ਸੀਐਮ ਫਲਾਈਂਗ ਸਕੁਐਡ ਦਾ ਗਠਨ ਕੀਤਾ ਗਿਆ ਹੈ। ਇਹ ਅਨੋਖੀ ਪਹਿਲ ਪੰਜਾਬ ਦੇ ਪੇਂਡੂ ਬੁਨਿਆਦੀ ਢਾਂਚੇ ਨੂੰ ਮਜ਼ਬੂਤ ਕਰਨ ਅਤੇ ਭ੍ਰਿਸ਼ਟਾਚਾਰ ਨੂੰ ਜੜ੍ਹੋਂ ਖਤਮ ਕਰਨ ਦੀ ਦਿਸ਼ਾ ਵਿੱਚ ਇੱਕ ਇਨਕਲਾਬੀ ਕਦਮ ਹੈ। ਇਸ ਸਕੁਐਡ ਵਿੱਚ ਪੰਜਾਬ ਮੰਡੀ ਬੋਰਡ ਅਤੇ ਲੋਕ ਨਿਰਮਾਣ ਵਿਭਾਗ ਦੇ ਸੀਨੀਅਰ ਅਧਿਕਾਰੀ ਸ਼ਾਮਲ ਹੋਣਗੇ, ਜੋ ਉਸਾਰੀ ਅਧੀਨ ਅਤੇ ਮੁਰੰਮਤ ਦੌਰਾਨ ਸੜਕਾਂ ਦੀ ਸਰਗਰਮੀ ਨਾਲ ਜਾਂਚ ਕਰਨਗੇ।
ਇਹ ਚੱਲਦੀ ਸੜਕ ਦੇ ਵਿੱਚ ਆ, ਤੁਸੀਂ ਦੇਖ ਸਕਦੇ ਹੋ ਜਮੇ ਗਰਮ ਗਰਮ ਹਲੇ ਇਹ ਪ੍ਰੀਮਿਕਸ ਹੈ ਜਿਹੜੀ ਦੇਖ ਰਹੇ ਹੋ। ਹਜੇ ਤੇ ਇੱਕ ਕੋਟ ਹੋਰ ਪੈਣਾ ਹੈ ਜਿਹੜਾ ਕਿ ਇਹਦੇ ਵਿੱਚ ਜਾਣੀ ਕਿ ਪੂਰਾ ਐਨ ਅੰਦਰ ਤੱਕ ਜਾ ਕੇ ਇਹਨੂੰ ਇੱਕ ਤਰ੍ਹਾਂ ਦਾ ਕਹਿ ਲਓ ਵੀ ਇਹਨੂੰ ਜਾਮ ਕਰੂਗਾ ਵੀ ਤਾਂ ਜੋ ਇਹ ਉਖੜ ਨਾ ਸਕੇ। ਔਰ ਇਹਦਾ ਵੀ ਸੈਂਪਲ ਭਰਿਆ ਜਾਊਗਾ, ਇਹਦੀ ਸੈਂਪਲਿੰਗ ਭਰਾ ਕੇ ਲੈਬੋਰਟਰੀ 'ਚ ਭੇਜਾਂਗੇ ਵੀ ਤਾਂ ਜੋ ਇਹਨਾਂ ਦੀ ਜਿਹੜੀ ਲੁੱਕ ਵਿੱਚ ਮਿਲਾਈ ਹੋਈ ਹੈ ਬਜਰੀ ਦੇ ਉਹ ਪੂਰੀ ਹੈ। ਜਿਹੜੀ ਇਹਦੇ 'ਚ ਮਟੀਰੀਅਲ ਹੋਰ ਵੀ ਜਿਹੜਾ ਇਹਨਾਂ ਨੇ ਪਾਣਾ ਹੈ ਬਾਅਦ ਚੋਂ ਇੱਕ ਇਹਦੇ ਉੱਤੇ ਉਹਨੂੰ ਕਿਹੜੀ ਕੋਟਿੰਗ ਕਹਿੰਦੇ ਹੋ? ਸੀਲ ਕੋਟਿੰਗ। ਜਿਹੜੀ ਸੀਲ ਕੋਟਿੰਗ ਕਰਨੀ ਹੈ ਕਿਆ ਉਹ ਪ੍ਰੋਪਰ ਮਟੀਰੀਅਲ ਦੀ ਹੋਊਗੀ? ਇੱਕ ਇੱਕ ਚੀਜ਼ ਇਹ ਚੈੱਕ ਕੀਤੀ ਜਾਊਗੀ, ਇੰਸ਼ੋਰ ਕੀਤਾ ਜਾਊਗਾ ਵੀ ਕੁਆਲਿਟੀ ਠੀਕ ਹੋਵੇ। ਦੇਖੋ, ਲੋਕ ਬੜੇ ਆਸਾਂ ਦੇ ਨਾਲ ਸਰਕਾਰਾਂ ਚੁਣਦੇ ਨੇ ਔਰ ਖੂਨ ਪਸੀਨੇ ਦੀ ਕਮਾਈ ਦਾ ਪੈਸਾ ਹੁੰਦਾ ਲੋਕਾਂ ਦੇ ਦਾ, ਜਿਹੜਾ ਟੈਕਸ ਦੇ ਰੂਪ 'ਚ ਲੋਕ ਭਰਦੇ ਨੇ। ਔਰ ਜਦੋਂ ਇਮਾਨਦਾਰ ਸਰਕਾਰ ਇਮਾਨਦਾਰੀ ਨਾਲ ਕੰਮ ਕਰੇ, ਇਹ ਸੜਕਾਂ ਘੱਟੋ ਘੱਟ ਨਹੀਂ ਤਾਂ ਸੱਤ ਅੱਠ ਦਸ ਸਾਲ ਇਹਨਾਂ ਨੂੰ ਮੁਰੰਮਤ ਦੀ ਜ਼ਰੂਰਤ ਪੈਣੀ ਨਹੀਂ ਚਾਹੀਦੀ। ਸੋ ਅੱਗੇ ਵੀ ਸਰਕਾਰਾਂ 'ਚ ਸੜਕਾਂ ਬਣਦੀਆਂ ਅਸੀਂ ਦੇਖੀਆਂ, ਉਧਰੋਂ ਸੜਕ ਉਹ ਪਿੱਛੋਂ ਬਣਾਉਣੀ ਸ਼ੁਰੂ ਕਰਦੇ ਸੀ, ਜਿੱਥੇ ਤੱਕ ਇਹ ਮੁੱਕਦੀ ਸੀ ਪਿੱਛੋਂ ਟੁੱਟਣੀਆਂ ਸ਼ੁਰੂ ਹੋ ਜਾਂਦੀਆਂ ਸੀ, ਪਿੱਛੋਂ ਪੂਰੇ ਦੇ ਪੂਰੇ ਖਲੇਪੜੇ ਲੈਣੇ ਸ਼ੁਰੂ ਹੋ ਜਾਂਦੇ ਸੀ। ਸੋ ਹੁਣ ਅਸੀਂ ਇੰਸ਼ੋਰ ਕੀਤਾ ਵੀ ਇਹ ਸੜਕਾਂ ਜਿਹੜੀਆਂ ਇਹਨਾਂ ਦੀ ਜਿਹੜੀ ਮਿਆਦ ਹੈ ਉਹ ਘੱਟੋ ਘੱਟ ਨਹੀਂ ਤਾਂ ਅੱਠ ਦਸ ਸਾਲ ਦੀ ਹੋਣੀ ਚਾਹੀਦੀ ਹੈ ਔਰ ਪੰਜ ਸਾਲ ਦੀ ਉਸ ਠੇਕੇਦਾਰ ਨੂੰ ਅਸੀਂ ਇਹਦੇ 'ਚ ਬਾਉਂਡ ਕੀਤਾ। Thank thank you, ਧੰਨਵਾਦ ਜੀ ਬਹੁਤ। ਬੜੀ ਲੰਬੇ ਸਮੇਂ ਤੋਂ ਤਕਰੀਬਨ ਅੱਠ ਨੌਂ ਸਾਲ ਤੋਂ ਵੱਧ ਸਮਾਂ ਹੋ ਗਿਆ, ਇਸ ਏਰੀਏ ਦੀ ਡਿਮਾਂਡ ਸੀ ਕਿ ਸਾਡੀ ਜਿਹੜੀ ਇਹ ਸੜਕ ਹੈ, ਜਿਹੜੀ ਕਿ ਮਲੇਰਕੋਟਲਾ ਰੋਡ ਤੋਂ ਪੂਰੋਂ ਜਲਾਜਣ ਤੋਂ ਸ਼ੁਰੂ ਹੋ ਕੇ ਪੰਜਰੁੱਖੇ ਤੱਕ ਬਣਨੀ ਹੈ। ਇਹ ਸੜਕ ਦੀ ਲੰਬਾਈ ਤਕਰੀਬਨ ਇੱਕ ਪੁਆਇੰਟ ਸੱਤਰ ਕਿਲੋਮੀਟਰ, ਇਹਦਾ ਅੱਜ ਆਪਾਂ ਉਦਘਾਟਨ ਕਰਨ ਲੱਗੇ ਹਾਂ। ਔਰ ਇਹਦੇ ਉੱਤੇ ਟੋਟਲ ਸੜਕ ਜਿਹੜੀ ਇੱਕ ਪੁਆਇੰਟ ਸੱਤਰ ਕਿਲੋਮੀਟਰ ਸੜਕ ਬਣਨੀ ਹੈ, ਇਹ ਇਹਦੇ ਤੇ ਪੰਜਾਬ ਸਰਕਾਰ, ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਹੈ ਜਿਹੜੀ, ਉੱਨੀ ਲੱਖ ਰੁਪਈਆ ਖਰਚਣ ਜਾ ਰਹੀ ਹੈ ਜੀ, ਜਿਹੜੀ ਬਹੁਤ ਆਪਣੇ ਆਪ ਤੁਹਾਨੂੰ ਵਧਾਈਆਂ ਵਾਲੀ ਗੱਲ ਹੈ। ਔਰ ਇਹ ਇਹਦਾ ਕੰਮ ਹਫਤੇ ਦੇ ਵਿੱਚ ਵਿੱਚ ਸ਼ੁਰੂ ਹੋ ਜਾਊਗਾ ਔਰ ਇਹ ਜਲਦੀ ਹੀ ਕੰਮ ਸ਼ੁਰੂ ਹੋਣ ਤੋਂ ਜਲਦੀ ਫਿਰ ਮੁਕੰਮਲ ਕਰ ਦਿੱਤਾ ਜਾਊਗਾ। ਅੱਜ ਅੱਜ ਦੇ ਵਿੱਚ ਅਸੀਂ ਇਹ ਤੀਜੀ ਇਹ ਤੀਜੀ ਸੜਕ ਹੈ ਜਿਹਦਾ ਅੱਜ ਅਸੀਂ ਉਦਘਾਟਨ ਕਰਨ ਲੱਗੇ ਨੇ ਔਰ ਇਸ ਤੋਂ ਬਾਅਦ ਚੋਂ ਦੋ ਦਾ ਉਦਘਾਟਨ ਹਰੇ ਹੋਰ ਕਰਨਾ ਹੈ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਕਿੱਡੇ ਕਿੱਡੇ ਕੰਮ ਨੇ, ਜਿਹੜੀਆਂ ਕਿੱਡੀਆਂ ਵੱਡੀਆਂ ਸੜਕਾਂ ਦਾ ਉਦਘਾਟਨ ਅਸੀਂ ਜਿਹੜਾ ਹੁਣ ਕਰਕੇ ਆਏ ਹਾਂ ਤਿੰਨ। ਜਿਹੜੀ ਪਹਿਲੀ ਸੜਕ ਦਾ ਅਸੀਂ ਉਦਘਾਟਨ ਕੀਤਾ ਹੈ, ਉਹ ਰੋਹਣੋ ਖੁਰਦ ਤੋਂ ਪੰਜਰੁੱਖਾ ਵਾਇਆ ਸਮੈਲਪੁਰ, ਇਹ ਇੱਕ ਮਿੰਟ, ਰੋਹਣੋ ਖੁਰਦ ਤੋਂ ਪੰਜਰੁੱਖਾ, ਇਹ ਗਲਤ ਲਿਖਿਆ, ਵਾਇਆ ਇਸ਼ਨਪੁਰ, ਇਹ ਚਾਰ ਪੁਆਇੰਟ ਛਿਆਲੀ ਕਿਲੋਮੀਟਰ ਦੀ ਜਿਹੜੀ ਸੜਕ ਹੈ, ਇਹਦੇ ਤੇ ਪੰਜਾਹ ਲੱਖ ਪੈਂਤੀ ਹਜ਼ਾਰ ਰੁਪਈਆ ਖਰਚ ਕਰਨਾ ਸਰਕਾਰ ਨੇ। ਜਿਹੜੀ ਖੰਨੇ ਤੋਂ ਮਲੇਰਕੋਟਲਾ ਰੋਡ ਤੋਂ ਰੌਣੀ ਵਾਇਆ ਪੰਜਰੁੱਖਾ ਬਣਨੀ ਹੈ ਤੁਰਮਰੀ, ਇਹ ਅੱਠ ਪੁਆਇੰਟ ਚਾਲੀ ਕਿਲੋਮੀਟਰ ਲੰਬੀ ਸੜਕ ਹੈ, ਇਹਦੇ ਤੇ ਇੱਕ ਕਰੋੜ ਵੀਹ ਲੱਖ ਰੁਪਈਆ ਸਰਕਾਰ ਖਰਚ ਕਰਨ ਜਾ ਰਹੀ ਹੈ ਜੀ। ਇਹ ਤੀਜੀ ਸੜਕ ਜਿੱਥੇ ਤੁਸੀਂ ਉਰੇ ਖੜੇ ਆਪਾਂ, ਇਹ ਮਲੇਰਕੋਟਲਾ ਰੋਡ ਜਲਾਜਣ ਤੋਂ ਲੈ ਕੇ ਪੰਜਰੁੱਖੇ ਤੱਕ ਬਣਨੀ ਹੈ, ਇਹਦੇ ਤੇ ਇੱਕ ਪੁਆਇੰਟ ਸੱਤਰ ਕਿਲੋਮੀਟਰ ਦੀ ਸੜਕ ਹੈ, ਉੱਨੀ ਲੱਖ ਰੁਪਈਆ ਸਰਕਾਰ ਖਰਚ ਕਰਨ ਜਾ ਰਹੀ ਹੈ ਜੀ। ਇਸ ਤੋਂ ਅਗਲੇ ਚੌਥੇ ਪਿੰਡ 'ਚ ਈਸੜੂ ਤੋਂ ਕੰਮੇ ਤੱਕ ਦੋ ਕਿਲੋਮੀਟਰ ਸੜਕ ਬਣਨੀ ਹੈ, ਜਿਹਦਾ ਹੁਣ ਜਾ ਕੇ ਨੀਂਹ ਪੱਥਰ ਰੱਖਣਾ ਹੈ, ਸਤਾਈ ਲੱਖ ਪੰਜਾਹ ਹਜ਼ਾਰ ਰੁਪਈਆ ਉਹਦੇ ਤੇ ਲੱਗਣਾ ਜੀ। ਪੰਜਵੀਂ ਸੜਕ ਜਿਹਦਾ ਅੱਜ ਉਦਘਾਟਨ ਕਰਨਾ ਹੈ, ਖੰਨਾ ਮਲੇਰਕੋਟਲਾ ਰੋਡ ਤੋਂ ਲੈ ਕੇ ਘਰਾਲੇ ਤੱਕ ਵਾਇਆ ਫੈਜ਼ਗੜ੍ਹ ਕੰਮਾ ਤੇ ਘਰਾਲਾ, ਇਹਦੀ ਚਾਰ ਪੁਆਇੰਟ ਦਸ ਕਿਲੋਮੀਟਰ ਲੈਂਥ ਹੈ, ਇਹਦੇ ਤੇ ਬਵੰਜਾ ਲੱਖ ਸੱਤਰ ਹਜ਼ਾਰ ਰੁਪਈਏ ਦਾ ਖਰਚਾ ਆਣਾ। ਅੱਜ ਅੱਜ ਦੇ ਵਿੱਚ ਸਿਰਫ ਅੱਜ ਅੱਜ ਦੇ ਵਿੱਚ ਵੀਹ ਪੁਆਇੰਟ ਛਿਆਹਠ ਕਿਲੋਮੀਟਰ ਲੰਬੀਆਂ ਸੜਕਾਂ ਖੰਨੇ ਹਲਕੇ ਦੀਆਂ, ਵੀਹ ਪੁਆਇੰਟ ਛਿਆਹਠ ਕਿਲੋਮੀਟਰ ਖੰਨੇ ਹਲਕੇ ਦੀਆਂ ਸੜਕਾਂ, ਜਿਹਦੇ ਤੇ ਦੋ ਕਰੋੜ ਸੱਤਰ ਲੱਖ ਰੁਪਈਆ ਖਰਚਾ ਜਿਹੜਾ ਆ ਰਿਹਾ, ਅੱਜ ਉਹਨਾਂ ਦੇ ਨੀਂਹ ਪੱਥਰ ਧਰ ਕੇ ਚੱਲੇ ਆ ਔਰ ਇਹਦਾ ਕੰਮ ਹੈ ਜਿਹੜਾ ਉਹ ਹਫਤੇ ਦੇ ਵਿੱਚ ਵਿੱਚ ਸ਼ੁਰੂ ਹੋ ਜਾਊਗਾ। ਔਰ ਵੱਡੀ ਇੱਕ ਗੱਲ ਹੋਰ ਕਿ ਇਸ ਤੋਂ ਪਹਿਲਾਂ ਅਸੀਂ ਜਦੋਂ ਆਏ ਸੀ, ਇੱਕ ਜਿਹੜੀ ਅੱਜ ਮਲੇਰਕੋਟਲਾ ਰੋਡ ਤੋਂ ਸੜਕ ਬਣ ਰਹੀ ਹੈ ਨਸਰਾਲੀ ਕੰਨੀ ਨੂੰ, ਉਹ ਸੜਕ ਜਾ ਕੇ ਦੇਖੋ ਕਿੰਨੀ ਵਧੀਆ ਕੁਆਲਿਟੀ ਦੀ ਸੜਕ ਬਣਾ ਰਹੇ ਹੈ। ਔਰ ਇਹ ਪਹਿਲੀ ਵਾਰ ਹੋਇਆ ਉਹ ਇਤਿਹਾਸ ਦੇ ਅੰਦਰ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਸੜਕਾਂ ਸਹੀ ਬਣ ਸਕਣ ਫਲਾਈਂਗ ਸਕੈਡ ਦੀਆਂ ਟੀਮਾਂ ਤਿਆਰ ਕੀਤੀਆਂ ਨੇ। ਇਸ ਸੜਕ ਦਾ ਟੈਂਡਰ ਉਹੀ ਠੇਕੇਦਾਰ ਨੂੰ ਪਾਉਣ ਦੀ ਇਜਾਜ਼ਤ ਦਿੱਤੀ ਗਈ ਹੈ ਜਿਹੜਾ ਠੇਕੇਦਾਰ ਇਸ ਸੜਕ ਦਾ ਪੰਜ ਸਾਲ ਲਈ ਫਿਰ ਰੱਖ ਰਖਾਵ ਕਰੂਗਾ। ਜੇ ਪੰਜ ਸਾਲ ਦੇ ਅੰਦਰ ਇਹ ਸੜਕ ਟੁੱਟਦੀ ਹੈ, ਇਹਦੇ 'ਚ ਖੱਡਾ ਪੈਂਦਾ ਹੈ, ਚਾਹੇ ਬਰਸਾਤ ਨਾਲ ਟੁੱਟਦੀ ਹੈ, ਕੋਈ ਵੀ ਕਾਰਨ ਬਣਦਾ ਹੈ। ਹਾਂ, ਕੋਈ ਤਵੀਆਂ ਨਾਲ ਟੁੱਟ ਗਈ ਗੱਲ ਵੱਖਰੀ ਹੈ, ਕੋਈ ਹਲ ਨਾਲ ਟੁੱਟ ਗਈ ਗੱਲ ਵੱਖਰੀ ਹੈ, ਪਰ ਜੇਕਰ ਮਟੀਰੀਅਲ ਮਾੜਾ ਹੋਣ ਕਰਕੇ ਟੁੱਟਦੀ ਹੈ ਤਾਂ ਪੰਜ ਸਾਲ ਦੇ ਵਿੱਚ ਵਿੱਚ ਇਸ ਸੜਕ ਦੀ ਮੁਰੰਮਤ ਠੇਕੇਦਾਰ ਫਰੀ 'ਚ ਕਰਕੇ ਦਊਗਾ ਔਰ ਉਹਦੀ ਇਹ ਜ਼ਿੰਮੇਵਾਰੀ ਆ, ਉਹਦਾ ਇਹ ਟੈਂਡਰ ਦੇ ਵਿੱਚ ਸ਼ਰਤ ਪਈ ਹੋਈ ਹੈ। ਦੂਜੀ ਗੱਲ, ਜਿਸ ਵਕਤ ਉਹਨੇ ਸੜਕ ਦਾ ਕੰਮ ਸ਼ੁਰੂ ਹੋਊਗਾ, ਇਸ ਸੜਕ ਦੇ ਕੰਮ ਦੇ ਵਿੱਚ ਫਲਾਈਂਗ ਸਕੈਡ ਦੀਆਂ ਟੀਮਾਂ ਆ ਕੇ ਇਹਦਾ ਸੈਂਪਲ ਭਰ ਕੇ ਲਿਜਾਣਗੀਆਂ ਸੜਕ ਦਾ, ਔਰ ਉਹ ਸੈਂਪਲ ਭਰ ਕੇ ਲੈਬੋਰਟਰੀ 'ਚ ਭੇਜਿਆ ਜਾਊਗਾ ਟੈਸਟਿੰਗ ਦੇ ਲਈ, ਔਰ ਟੈਸਟ ਕੀਤਾ ਜਾਊਗਾ ਕਿ ਇਹਦੇ ਵਿੱਚ ਜਿਹੜੀ ਬਜਰੀ ਪਈ ਹੈ ਔਰ ਇਹਦੇ ਵਿੱਚ ਜਿਹੜੀ ਲੁੱਕ ਪਈ ਹੈ ਉਹ ਅੱਵਲ ਨੰਬਰ ਦੀ ਹੈ, ਇੱਕ ਨੰਬਰ ਕੁਆਲਿਟੀ ਦੀ ਹੈ, ਪ੍ਰੀ ਮਿਕਸ ਦੀ ਲੇਅਰ ਕਿੰਨੀ ਮੋਟੀ ਪਈ ਹੈ। ਉਸ ਤੋਂ ਬਾਅਦ ਚੋਂ ਜਿਹੜਾ ਇੱਥੇ ਫਾਈਨਲ ਕਾਰਪੈਟ ਵਿਛਣਾ ਹੈ ਉਹ ਕਿਹੜੇ ਮਟੀਰੀਅਲ ਦਾ ਵਿਛਣਾ ਹੈ, ਇੱਕ ਇੱਕ ਚੀਜ਼ ਦਾ ਉਚੇਚੇ ਤੌਰ ਤੇ ਖਾਸ ਧਿਆਨ ਰੱਖਿਆ ਜਾਊਗਾ। ਔਰ ਇਹ ਸੜਕ ਐਸੀ ਸੜਕ ਬਣਾਵਾਂਗੇ, ਘੱਟ ਤੋਂ ਘੱਟ ਅਨੁਮਾਨਿਤ ਅੱਠ ਤੋਂ ਦਸ ਸਾਲ ਤੱਕ ਇਹ ਸੜਕ ਟੁੱਟਣੀ ਨਹੀਂ ਚਾਹੀਦੀ, ਜੋ ਮੈਨੂੰ ਲੱਗਦਾ, ਕਿਉਂਕਿ ਪੰਜ ਸਾਲ ਦੀ ਤਾਂ ਗਰੰਟੀ ਉਹ ਹੈ ਠੇਕੇਦਾਰ ਦੀ, ਤਿੰਨ ਚਾਰ ਸਾਲ ਇਹਦੀ ਉੱਪਰ ਮਿਆਦ ਹੋਣੀ ਚਾਹੀਦੀ ਹੈ। ਸੋ ਅੱਠ ਦਸ ਸਾਲ ਦੀ ਇਹਦੀ ਸੜਕ ਦੀ ਮਿਆਦ ਹੁਣ ਹੋਣੀ ਚਾਹੀਦੀ ਹੈ। ਸੱਚੇ ਪਾਤਸ਼ਾਹ ਰਹਿਮਤ ਕਰਨ, ਆਪਣੀ ਚੜ੍ਹਦੀ ਕਲਾ 'ਚ ਰਹੀਏ। ਖੰਨੇ ਹਲਕੇ ਦੀਆਂ ਕੋਈ ਵੀ ਸੜਕਾਂ ਇਹਨਾਂ ਛੇ ਮਹੀਨਿਆਂ ਦੇ ਵਿੱਚ ਵਿੱਚ ਜਿੰਨੀਆਂ ਸੜਕਾਂ ਨੇ ਖੰਨੇ ਹਲਕੇ ਦੀਆਂ, ਸਾਰੀ ਦੀਆਂ ਸਾਰੀਆਂ ਸੜਕਾਂ ਭਗਵੰਤ ਮਾਨ ਸਰਕਾਰ ਨਵੇਂ ਸਿਰੇ ਤੋਂ ਬਣਾਉਣ ਲੱਗੀ ਆ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖੰਨਾ ਤੋਂ ਪੱਤਰਕਾਰ ਪਰਮਜੀਤ ਸਿੰਘ ਧੀਮਾਨ ਦੀ ਖਾਸ ਰਿਪੋਰਟ।